ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਲੋਟ ਦਾ ਮਾਰਕੀਟ ਕਮੇਟੀ ਦਾ ਸੈਕਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇ ਕੱਲ ਨੂੰ ਤੁਸੀਂ ਮੈਨੂੰ ਲਿਖਤੀ ਰੂਪ 'ਚ ਦਿਓ, ਮੈਂ ਇਹਦੇ ਤੇ ਕਾਰਵਾਈ ਕਰੂੰਗਾ। ਅੱਜ ਅਸੀਂ ਆਹ ਵੇਖੋ, ਲਿਖਤੀ ਰੂਪ 'ਚ ਸਾਰੀਆਂ ਜਥੇ ਸੰਯੁਕਤ ਮੋਰਚੇ ਵੱਲੋਂ ਸਾਰੀਆਂ ਜਥੇਬੰਦੀਆਂ ਸਾਰਿਆਂ ਨੇ ਸਾਈਨ ਕੀਤੇ ਆ। ਲਿਖਤੀ ਰੂਪ 'ਚ ਦੇਣ 'ਚ ਅਸੀਂ ਐਸਡੀਐਮ ਸਾਹਿਬ ਕੋਲ ਚੱਲੇ ਆ, ਉਹਨਾਂ ਨੂੰ ਐਪਲੀਕੇਸ਼ਨ ਦੇਣ ਚੱਲੇ ਆ। ਅਸੀਂ ਉਹਨਾਂ ਨੂੰ ਆਖਣਾ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਸਾਡਾ ਸੈਕਟਰੀ ਹੈ, ਇਹਦੀ ਡੀਸੀ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਇਹਦੀ ਬਦਲੀ ਕੀਤੀ ਜਾਵੇ। ਇਹ ਲੋਕਲ ਹੈਗਾ, ਇਹ ਇੱਥੇ ਸ਼ਰੇਆਮ ਹੀ ਸਰਕਾਰ ਦੇ ਨੁਮਾਇੰਦਿਆਂ ਨਾਲ ਰਲਿਆ ਹੋਇਆ।
ਮਾਰਕੀਟ ਕਮੇਟੀ ਦਾ ਸੈਕਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਲੀ ਭੁਗਤ ਨਾਲ ਆੜ੍ਹਤੀਆਂ ਦੇ ਨਾਲ ਜਿਹੜਾ ਧੋਖਾ ਠੱਗੀ ਨਾਲ ਕਿਸਾਨਾਂ ਦੀ ਕਾਟ ਲਾਉਣ ਵਾਲਾ ਸੈਕਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੱਥੇ ਸਰੋਂ ਖਰੀਦਦਾ ਹੁੰਦਾ ਸੀ, ਹੁਣ ਉਹਨਾਂ ਨੇ ਕਣਕ ਦਾ ਇੱਕ ਇੱਥੇ ਫੜ ਬਣਾਇਆ ਹੋਇਆ, ਜਿਹੜਾ ਵੀ ਆਪਾਂ ਕਹਿੰਦੇ ਆ ਵੀ ਐਮਐਸਪੀ ਤੋਂ ਉੱਪਰ ਤਾਂ ਕੋਈ ਵੀ ਲੈ ਸਕਦਾ। ਅਸੀਂ ਆਨੇ ਆ ਵੀ ਸੌ ਰੁਪਈਆ ਵਧਾ ਕੇ ਜਿਹੜਾ ਪੰਜ ਕਿਲੋ ਕਾਟਾ ਲਾਉਂਦਾ, ਇਹ ਜਾਇਜ਼ ਨਹੀਂਗਾ। ਕਿਸਾਨਾਂ ਦੇ ਉੱਥੇ ਸਾਡੇ ਕੋਲੇ ਪ੍ਰੂਫ ਨੇ, ਜਿੰਨੇ ਉੱਥੇ ਕਿਸਾਨ ਖੜੇ ਸੀ, ਆੜ੍ਹਤੀਆਂ ਦੇ ਦੋ ਤਿੰਨ ਆੜ੍ਹਤੀਏ ਨੇ, ਆੜ੍ਹਤੀਆਂ ਦੇ ਕਣਕ ਉੱਥੇ ਡਾਇਰੈਕਟ ਵਿਕਦੀ ਸੀ, ਮਾਰਕੀਟ ਦੀ ਕਮੇਟੀ ਦੀ ਫੀਸ ਤੋਂ ਬਿਨਾਂ ਉੱਥੇ ਭਰਾਈ ਹੋ ਜਾਂਦੇ। ਤੁਸੀਂ
ਉਹ ਬੜੀ ਅ, ਨਿੰਦਣਯੋਗ ਗੱਲ ਹੈ ਕਿ ਸ਼ਾਂਤੀਮਈ ਜਿਹੜਾ ਉਹ ਪ੍ਰਦਰਸ਼ਨ ਅ, ਕਰ ਰਹੇ ਸੀ ਸਾਡੇ ਸੰਯੁਕਤ ਮੋਰਚੇ ਦੇ ਆਗੂ। ਉੱਥੇ ਇੱਕ ਸੂਬਾ ਆਗੂ ਸਾਡੇ ਗੁਰਦੀਪ ਸਿੰਘ ਡਕੌਂਦਾ ਦਾ ਸੀ, ਉਹਨੇ ਡੀਐਸਪੀ ਨੇ ਪਹਿਲਾਂ ਉੱਚ ਅਧਿਕਾਰੀ ਨੇ ਉਹਨੂੰ ਗਾਲ ਭੈਣ ਦੀ ਕੱਢੀ, ਤਾਂ ਉਦੋਂ ਬਾਅਦ ਇਹਨਾਂ ਨੇ ਧੱਕਾ ਮੁੱਕੀ ਕਰਕੇ ਸਾਡੇ ਕਿਸਾਨਾਂ ਦੀਆਂ ਪੱਗਾਂ ਵੀ ਲਾਹੀਆਂ, ਲਾਠੀ ਚਾਰਜ ਵੀ ਗਿਆ। ਅਸੀਂ ਸਰਕਾਰ ਦੀ, ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਪੂਰੀ ਨਿੰਦਿਆ ਕਰਦੇ ਹਾਂ, ਨਿਖੇਧੀ ਕਰਦੇ ਹਾਂ ਕਿ ਬਹੁਤ ਮਾੜ- ਘਟਨਾ ਜਿਹੜੀ ਮਾੜੀ ਕੀਤੀ ਇਹਨਾਂ ਤੇ, ਇਹਨਾਂ ਤੇ ਐਕਸ਼ਨ ਲੈਣਾ ਚਾਹੀਦਾ, ਕਾਨੂੰਨੀ ਕਾਰਵਾਈ ਇਹਨਾਂ ਡੀਐਸਪੀ ਐਸਐਚਓ ਤੇ ਮੌਕੇ ਦੇ ਉੱਤੇ ਹੋਣੀ ਚਾਹੀਦੀ ਹੈ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਦੀ ਮੀਟਿੰਗ ਦੇ ਏਜੰਡਾ ਜੀ, ਕੱਲ ਆਪਾਂ ਇੱਥੇ ਇੱਕ ਗਿੱਦੜਬਾਹੇ ਦਾ ਆੜ੍ਹਤੀਆ, ਪਹਿਲਾਂ ਇੱਥੇ ਸਰੋਂ ਖਰੀਦਦਾ ਹੁੰਦਾ ਸੀ, ਹੁਣ ਉਹਨਾਂ ਨੇ ਕਣਕ ਦਾ ਇੱਕ ਇੱਥੇ ਫੜ ਬਣਾਇਆ ਹੋਇਆ, ਜਿਹੜਾ ਵੀ ਆਪਾਂ ਕਹਿੰਦੇ ਆ ਵੀ ਐਮਐਸਪੀ ਤੋਂ ਉੱਪਰ ਤਾਂ ਕੋਈ ਵੀ ਲੈ ਸਕਦਾ। ਅਸੀਂ ਆਨੇ ਆ ਵੀ ਸੌ ਰੁਪਈਆ ਵਧਾ ਕੇ ਜਿਹੜਾ ਪੰਜ ਕਿਲੋ ਕਾਟਾ ਲਾਉਂਦਾ, ਇਹ ਜਾਇਜ਼ ਨਹੀਂਗਾ। ਕਿਸਾਨਾਂ ਦੇ ਉੱਥੇ ਸਾਡੇ ਕੋਲੇ ਪ੍ਰੂਫ ਨੇ, ਜਿੰਨੇ ਉੱਥੇ ਕਿਸਾਨ ਖੜੇ ਸੀ, ਆੜ੍ਹਤੀਆਂ ਦੇ ਦੋ ਤਿੰਨ ਆੜ੍ਹਤੀਏ ਨੇ, ਆੜ੍ਹਤੀਆਂ ਦੇ ਕਣਕ ਉੱਥੇ ਡਾਇਰੈਕਟ ਵਿਕਦੀ ਸੀ, ਮਾਰਕੀਟ ਦੀ ਕਮੇਟੀ ਦੀ ਫੀਸ ਤੋਂ ਬਿਨਾਂ ਉੱਥੇ ਭਰਾਈ ਹੋ ਜਾਂਦੇ। ਤੁਸੀਂ ਕੱਲ ਮੈਂ ਤੁਹਾਨੂੰ ਉੱਥੇ ਸੱਦਿਆ ਹੀ ਸੀ ਤੇ ਟਰੱਕਾਂ ਦੇ ਆ ਤੁਹਾਡੇ ਕੋਲ ਵੀਡੀਓ ਹੈਗੀਆਂ ਹੀ ਆ, ਜੰਮੂ ਕਸ਼ਮੀਰ ਉਹਨਾਂ ਦੀ ਕਣਕ ਜਾਂਦੀ ਹੈ ਤੇ ਮਾਰਕੀਟ ਕਮੇਟੀ ਦੀ ਫੀਸ ਤੋਂ ਕਾਟਾ। ਉਹਨੂੰ ਅਸੀਂ ਜੇ ਪੁੱਛਿਆ, ਉਹ ਕਹਿੰਦਾ ਮੇਰਾ ਤਾਂ ਐਂ ਹੀ ਕੰਮ ਚੱਲਦਾ, ਮੈਂ ਤਾਂ ਕਾਟੇ ਤੇ ਹੀ ਲੈਣਾ ਤੇ ਕਾਟੇ ਤੇ ਦੇਣਾ। ਮੈਂ ਉਹਨੂੰ ਪੁੱਛਿਆ ਵੀ ਮੈਂ ਕਿਹਾ ਵੀ ਜਿਹੜਾ ਜੇ ਫਾਰਮ ਦਾ ਮਤਲਬ ਫਿਰ ਕੀ ਹੈ? ਉਹ ਕਹਿੰਦਾ ਜੇ ਫਾਰਮ ਨਹੀਂ ਅਸੀਂ ਦਿੰਦੇ। ਮੈਂ ਕਿਹਾ ਫਿਰ ਮਾਰਕੀਟ ਕਮੇਟੀ ਦੀ ਫੀਸ? ਕਹਿੰਦਾ ਨਾ ਸਾਡਾ ਕੋਈ ਮਾਰਕੀਟ ਕਮੇਟੀ ਦੇ ਫੀਸ ਨਾਲ ਕੋਈ ਸੰਬੰਧ ਹੈ। ਇਹ ਮਾਰਕੀਟ ਕਮੇਟੀ ਦਾ ਜਿਹੜਾ ਇੱਥੋਂ ਦਾ ਮੇਨ ਅਧਿਕਾਰੀ ਹੈ, ਇਹ ਸ਼ਰੇਆਮ ਇਹਨਾਂ ਨਾਲ ਰਲਿਆ ਹੋਇਆ, ਸ਼ਰੇਆਮ। ਇਹ ਅੱਗੇ ਵੀ ਦੋ ਤਿੰਨ ਅਸੀਂ ਮਸਲੇ, ਜਿਵੇਂ ਪਿਛਲੇ ਵਾਰੀ ਝੋਨੇ ਦੇ ਦੋ ਸ਼ੈਲਰ ਫੜੇ ਸੀ, ਇਹ ਕਾਲਾ ਮਾਲਾ ਵਿੱਚੇ ਹੀ ਕਰ ਜਾਂਦਾ। ਹੁਣ ਵੀ ਕਹਿੰਦਾ ਫੜ ਫੜ ਮਨਜ਼ੂਰ, ਫੜ ਦੀਆਂ ਮੇਰੇ ਕੋਲ ਲਿਸਟਾਂ, ਐਪਲੀਕੇਸ਼ਨਾਂ ਜ਼ਰੂਰ ਦਿੱਤੀਆਂ ਡੀਸੀ ਸਾਹਿਬ ਨੇ, ਫੜ ਕਿਸੇ ਦਾ ਮਨਜ਼ੂਰ ਨਹੀਂ ਅਜੇ ਤੱਕ ਕੀਤਾ ਮੰਡੀ ਦੇ ਵਿੱਚ, ਨਾ ਲੰਬੀ 'ਚ ਕੀਤਾ ਤੇ ਨਾ ਮਲੋਟ ਮੰਡੀ 'ਚ ਕੋਈ ਕੀਤਾ। ਇਹ ਜੇ ਇਹਨੂੰ ਤੁਸੀਂ ਵੀ ਪੁੱਛਿਆ, ਅਸੀਂ ਵੀ ਪੁੱਛਿਆ, ਜਾਂਦੇ ਅੱਧੇ ਅਧਿਕਾਰੀ ਤਾਂ ਕਹਿੰਦੇ ਨਹੀਂ ਫੜ ਕੋਈ ਮਨਜ਼ੂਰ, ਤੇ ਇਹ ਕਹਿੰਦਾ ਹੋਊਗਾ। ਇਹਦੇ ਕੋਲ ਪਤਾ ਨਹੀਂ ਕਿਹੜਾ ਕੋਈ ਅਧਿਕਾਰ ਤਕੂਰ ਹੈਗਾ, ਇਹ ਇਹ ਆਪਦੇ ਡੀਸੀ ਤੋਂ ਬਿਨਾਂ ਹੀ ਕੋਈ ਅਧਿਕਾਰ ਤੇ ਭਾਵੇਂ ਮਨਜ਼ੂਰ ਕਰਦਾ। ਇਹ ਫਿਰ ਉਹ ਦੂਜੇ ਕੰਮ ਨਾਲ ਹੀ ਕਰੀ ਜਾਂਦਾ, ਮਨਜ਼ੂਰੀ ਤਾਂ ਦਿੱਤੀ ਜਾਂਦਾ ਸਾਰਿਆਂ ਨੂੰ। ਇਹ ਵੀ ਇਹ ਸ਼ਰੇਆਮ ਇਹਦੇ 'ਚ ਰਲਿਆ ਹੋਇਆ ਸੈਕਟਰੀ ਸਾਹਿਬ, ਜਿਹੜਾ ਕੱਲ ਸਾਰਾ ਮਸਲਾ ਫੜਿਆ ਤੇ ਧੱਸੀਆਂ ਉਡਾਈ ਜਾਂਦੇ ਆ। ਦੋ ਤਿੰਨ ਬੰਦੇ ਚਾੜ੍ਹ ਗਏ ਸੀ, ਉਹ ਵੀ ਇਨਵੋਲਵ ਨੇ। ਤੇ ਕੱਲ ਉੱਥੇ ਟਰੱਕ ਤੁਸੀਂ ਵੇਖ ਹੀ ਲਿਆ ਤੇ ਟਰਾਲੀਆਂ ਫਿਰ ਭਜਾ ਗਏ ਸੀ ਜੀ।
ਇਸ ਸੰਬੰਧ ਵਿੱਚ ਅੱਜ ਤੁਸੀਂ ਕੋਈ ਦੇ ਰਹੇ ਹੋ ਮੰਗ ਪੱਤਰ?
ਅੱਜ ਅਸੀਂ ਡੀ- ਮੇਰੀ ਕੱਲ ਐਸਡੀਐਮ ਸਾਹਿਬ ਨਾਲ ਦੋ ਵਾਰੀ ਗੱਲ ਹੋਈ। ਐਸਡੀਐਮ ਸਾਹਿਬ ਨੂੰ ਦੱਸਿਆ, ਉਹ ਆਂਦਾ ਵੀ ਅੱਜ ਛੁੱਟੀ ਹੈ, ਮੈਂ ਬਾਹਰ ਆ ਤੇ ਕੱਲ ਨੂੰ ਤੁਸੀਂ ਮੈਨੂੰ ਲਿਖਤੀ ਰੂਪ 'ਚ ਦਿਓ, ਮੈਂ ਇਹਦੇ ਤੇ ਕਾਰਵਾਈ ਕਰੂੰਗਾ। ਅੱਜ ਅਸੀਂ ਆਹ ਵੇਖੋ, ਲਿਖਤੀ ਰੂਪ 'ਚ ਸਾਰੀਆਂ ਜਥੇ ਸੰਯੁਕਤ ਮੋਰਚੇ ਵੱਲੋਂ ਸਾਰੀਆਂ ਜਥੇਬੰਦੀਆਂ ਸਾਰਿਆਂ ਨੇ ਸਾਈਨ ਕੀਤੇ ਆ ਲਿਖਤੀ ਰੂਪ 'ਚ ਦੇਣ 'ਚ। ਅਸੀਂ ਐਸਡੀਐਮ ਸਾਹਿਬ ਕੋਲ ਚੱਲੇ ਆ, ਉਹਨਾਂ ਨੂੰ ਐਪਲੀਕੇਸ਼ਨ ਦੇਣ ਚੱਲੇ ਆ। ਅਸੀਂ ਉਹਨਾਂ ਨੂੰ ਆਖਣਾ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਸਾਡਾ ਸੈਕਟਰੀ ਹੈ, ਇਹਦੀ ਡੀਸੀ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਇਹਦੀ ਬਦਲੀ ਕੀਤੀ ਜਾਵੇ। ਇਹ ਲੋਕਲ ਹੈਗਾ, ਇਹ ਇੱਥੇ ਸ਼ਰੇਆਮ ਹੀ ਸਰਕਾਰ ਦੇ ਨੁਮਾਇੰਦਿਆਂ ਨਾਲ ਰਲਿਆ ਹੋਇਆ ਤੇ ਸ਼ਰੇਆਮ ਹੀ ਇਹ ਧੱਸੀਆਂ ਉਡਾਈ ਜਾਂਦਾ। ਤੇ ਅਸੀਂ ਕਹਿੰਦੇ ਹਾਂ ਵੀ ਇਹਨੂੰ ਅਸੀਂ ਚੋਣ ਕਮਿਸ਼ਨ ਨੂੰ ਵੀ ਸ਼ਿਕਾਇਤ ਕਰਾਂਗੇ, ਚੋਣ ਕਮਿਸ਼ਨ ਨੂੰ ਵੀ ਸ਼ਿਕਾਇਤ ਕਰਾਂਗੇ ਵੀ ਇਹਦੀ ਅਸੀਂ ਬਦਲੀ ਕੀਤੀ ਜਾਵੇ ਤੇ ਆਪਣੇ ਇਹਨੂੰ ਡੀਸੀ ਸਾਹਿਬ ਨੂੰ ਤੇ ਅ, ਆਪਣੇ ਐਸਡੀਐਮ ਸਾਹਿਬ ਨੂੰ ਵੀ ਕਰਾਂਗੇ ਜੀ।
ਸਾਡਾ ਜਿਹੜਾ ਸੰਯੁਕਤ ਮੋਰਚੇ ਦਾ ਅੱਜ ਅ, ਮਲੋਟ ਦੇ ਵਿੱਚ ਮੀਟਿੰਗ ਹੋਈ ਆ ਸਾਰੀਆਂ ਜਥੇਬੰਦੀਆਂ ਦੀ, ਇਹ ਸਾਨੂੰ ਐਸਕੇਐਮ ਪੰਜਾਬ ਦਾ ਜਿਹੜਾ ਇੱਕ ਸੱਦਾ ਸੀਗਾ, ਜਿਹੜੇ ਭਾਜਪਾ ਦੇ ਜਿੰਨੇ ਵੀ ਲੀਡਰ ਆ ਜਿਹੜੇ ਪਿੰਡਾਂ 'ਚ ਆਉਣਗੇ, ਅਸੀਂ ਉਹਨਾਂ ਨੂੰ ਸਵਾਲ ਘੇਰ ਕੇ ਪੁੱਛਣਾ ਕਿ ਸਾਡੇ ਨਾਲ ਜਿਹੜਾ ਦਿੱਲੀ ਅੰਦੋਲਨ ਦੇ ਵਿੱਚ ਅ, ਵਾਅਦੇ ਕੀਤੇ ਸੀਗੇ, ਅ, ਪਰਚੇ ਅ, ਜਿਹੜੇ ਰੱਦ ਕਰਾਂਗੇ, ਐਮਐਸਪੀ ਤੇ ਕਮੇਟੀ ਬਣਾ ਕੇ ਐਮਐਸਪੀ ਦਾ ਕਾਨੂੰਨ ਲਿਆਵਾਂਗੇ, ਉਹਦੇ ਵਿੱਚ ਜਿਹੜਾ ਇਹਨਾਂ ਨੇ ਸਾਡੇ ਪੰਜਾਬ ਦੇ ਵਿੱਚ ਆ ਕੇ ਹਰਿਆਣਾ ਸਰਕਾਰ ਨੇ ਗੋਲੀਆਂ ਚਲਾਈਆਂ, ਅਥਰੂ ਗੈਸ ਦੇ ਗੋਲੇ ਸਿੱਟੇ, ਸੜਕਾਂ ਦੇ ਉੱਤੇ ਕਿੱਲ ਲਾਏ। ਤਾਂ ਅਸੀਂ ਇਹਨਾਂ ਨੂੰ ਪੁੱਛਣਾ ਵੀ ਅਸੀਂ ਭਾਰਤ ਦੇ ਜਿਹੜੇ ਕਿਸਾਨ ਆ, ਜਿਹੜੇ ਅਸੀਂ ਦਿੱਲੀ ਕਿਉਂ ਨਹੀਂ ਜਾ ਸਕਦੇ, ਤੇ ਤੁਹਾਨੂੰ ਪੰਜਾਬ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਇਸ ਕਰਕੇ ਤੁਹਾਨੂੰ ਅਸੀਂ ਜਿਹੜਾ ਵੜਨਾ ਬੰਦ ਕੀਤਾ ਕਿ ਸਾਡਾ ਤੁਸੀਂ ਦਿੱਲੀ ਜਾਣਾ ਬੰਦ ਕੀਤਾ ਸੀ। ਅਸੀਂ ਉਹ ਸਵਾਲ ਜਿੰਨੇ ਵੀ ਐਸਕੇਐਮ ਦੇ ਵੱਲੋਂ ਜਿਹੜੇ ਸਾਡੀ ਕਾਲ ਹੈ ਉਸ ਦੇ ਉੱਤੇ ਸਾਰੇ ਜਿਹੜੇ ਪਿੰਡਾਂ 'ਚ ਭਾਜਪਾ ਦੇ ਲੀਡਰ ਆਉਣਗੇ, ਇਹਨਾਂ ਨੂੰ ਘੇਰ ਕੇ ਅਸੀਂ ਸਵਾਲ ਜ਼ਰੂਰ ਪੁੱਛਾਂਗੇ।
ਇੱਕ ਕੋਈ ਕੱਲ ਲਾਠੀ ਚਾਰਜ ਹੋਇਆ ਮੌੜ ਹਲਕੇ ਦੇ ਵਿੱਚ ਕਿਸਾਨਾਂ ਤੇ, ਉਹਦੇ ਬਾਰੇ।
ਹਾਂ, ਉਹ ਬੜੀ ਨਿੰਦਣਯੋਗ ਗੱਲ ਹੈ ਕਿ ਸ਼ਾਂਤੀਮਈ ਜਿਹੜਾ ਉਹ ਪ੍ਰਦਰਸ਼ਨ ਕਰ ਰਹੇ ਸੀ ਸਾਡੇ ਸੰਯੁਕਤ ਮੋਰਚੇ ਦੇ ਆਗੂ। ਉੱਥੇ ਇੱਕ ਸੂਬਾ ਆਗੂ ਸਾਡੇ ਗੁਰਦੀਪ ਸਿੰਘ ਡਕੌਂਦਾ ਦਾ ਸੀ, ਉਹਨੇ ਡੀਐਸਪੀ ਨੇ ਪਹਿਲਾਂ ਉੱਚ ਅਧਿਕਾਰੀ ਨੇ ਉਹਨੂੰ ਗਾਲ ਭੈਣ ਦੀ ਕੱਢੀ, ਤਾਂ ਉਦੋਂ ਬਾਅਦ ਇਹਨਾਂ ਨੇ ਧੱਕਾ ਮੁੱਕੀ ਕਰਕੇ ਸਾਡੇ ਕਿਸਾਨਾਂ ਦੀਆਂ ਪੱਗਾਂ ਵੀ ਲਾਹੀਆਂ, ਲਾਠੀ ਚਾਰਜ ਵੀ ਗਿਆ। ਅਸੀਂ ਸਰਕਾਰ ਦੀ, ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਪੂਰੀ ਨਿੰਦਿਆ ਕਰਦੇ ਹਾਂ, ਨਿਖੇਧੀ ਕਰਦੇ ਹਾਂ ਕਿ ਬਹੁਤ ਘਟਨਾ ਜਿਹੜੀ ਮਾੜੀ ਕੀਤੀ ਇਹਨਾਂ ਤੇ, ਇਹਨਾਂ ਤੇ ਐਕਸ਼ਨ ਲੈਣਾ ਚਾਹੀਦਾ, ਕਾਨੂੰਨੀ ਕਾਰਵਾਈ ਇਹਨਾਂ ਡੀਐਸਪੀ ਐਸਐਚਓ ਤੇ ਮੌਕੇ ਤੇ ਉੱਤੇ ਹੋਣੀ ਚਾਹੀਦੀ ਹੈ।